ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਹਾੜੀ ਇਲਾਕੇ ਵਿੱਚ ਪਹੁੰਚੇ ਆ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ, ਤੇ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਇੱਥੇ ਹੁਣ ਆਪਾਂ ਕੁਝ ਦਿਨ ਰੁਕਾਂਗੇ। ਭਾਈ ਮਰਦਾਨਾ ਜੀ ਨੂੰ ਮਹਾਰਾਜ ਕਹਿਣ ਲੱਗੇ, ਇਹ ਇੰਨਾ ਸੋਹਣਾ ਇਲਾਕਾ ਹੈ, ਇੱਥੇ ਕਿਤੇ ਬਹਿ ਕੇ ਰੱਬ ਦੀ ਭਗਤੀ ਕਰ ਲਈਏ। ਇੰਨੇ ਬਚਨ ਕਹਿ ਕੇ ਮਹਾਰਾਜ ਜੀ ਇੱਕ ਟਿੱਲੇ ਤੇ ਜਾ ਕੇ ਬਹਿੰਦੇ ਆ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਰਬਾਬ ਛੇੜੋ ਜੀ, ਬਾਣੀ ਆਈ ਹੈ। ਤੇ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਆ, ਜਿਹੜੀ ਥਾਂ ਤੇ ਸਤਿਗੁਰੂ ਮਹਾਰਾਜ ਬੈਠੇ ਆ, ਉਹ ਟਿੱਲਾ ਸੀ ਬਾਬਾ ਬੁੱਢਣ ਸ਼ਾਹ ਜੀ ਦਾ। ਬੜੀ ਵੱਡੀ ਉਮਰ ਸੀ ਉਹਨਾਂ ਦੀ। ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ, ਉਹ ਆਪਣੇ ਟਿੱਲੇ ਤੋਂ ਚੱਲ ਕੇ ਆਇਆ ਤੇ ਮਹਾਰਾਜ ਵੱਲ ਭੱਜ ਕੇ ਆਇਆ। ਆ ਕੇ ਕਹਿੰਦਾ, ਕੌਣ ਹੋ ਤੁਸੀਂ? ਭਾਈ ਮਰਦਾਨਾ ਜੀ ਕਹਿੰਦੇ, ਇਹ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਇਸ ਧਰਤੀ ਤੇ ਖੁਦ ਖੁਦਾ ਨੇ ਦੁਨੀਆ ਨੂੰ ਤਾਰਨ ਵਾਸਤੇ ਆਏ ਆ। ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਦੇ ਇੱਥੇ ਤੇਰੇ ਟਿੱਲੇ ਤੇ ਆਏ ਆ ਤੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਾਸ ਰਬਾਬੀ, ਮੇਰਾ ਨਾਮ ਮਰਦਾਨਾ ਹੈ। ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਤੁਸੀਂ ਇੱਥੇ ਕੀ ਕਰ ਰਹੇ ਹੋ? ਇਸ ਜਗ੍ਹਾ ਤੇ ਤੁਹਾਡਾ ਕੀ ਕੰਮ ਆ? ਇਹ ਤਾਂ ਮੇਰਾ ਡੇਰਾ, ਇਹ ਤਾਂ ਮੇਰਾ ਇਲਾਕਾ। ਤੁਸੀਂ ਇੱਥੇ ਕਿਸੇ ਨੂੰ ਪੁੱਛਿਆ ਪਹਿਲਾਂ ਬੈਠਣ ਤੋਂ? ਬਹਿ ਕੇ ਤੁਸੀਂ ਰਬਾਬ ਵਜਾਉਣ ਲੱਗ ਪਏ ਹੋ। ਵੇਖਣ ਨੂੰ ਫਕੀਰ ਲੱਗਦੇ ਹੋ। ਜਦੋਂ ਕਿਤੇ ਬਹਿਣਾ ਹੋਵੇ ਪਹਿਲਾਂ ਪੁੱਛ ਲੈਣਾ ਚਾਹੀਦਾ ਵੀ ਇਹ ਇਲਾਕਾ ਕਿਹਦਾ, ਇਹ ਜਗ੍ਹਾ ਕਿਹਦੀ ਆ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪਰਮਾਤਮਾ ਦਾ ਨਾਮ ਜਪਣ ਵੇਲੇ ਕਿਸੇ ਨੂੰ ਪੁੱਛਣਾ ਪੈਂਦਾ? ਤੇ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਇੱਥੇ ਤਾਂ ਮੇਰੀ ਪੂਜਾ ਹੁੰਦੀ ਆ, ਇੱਥੇ ਲੋਕ ਮੈਨੂੰ ਮੰਨਦੇ ਆ, ਤੁਹਾਡਾ ਕੀ ਪਤਾ ਤੁਸੀਂ ਇੱਥੇ ਕਬਜ਼ਾ ਕਰਕੇ ਬਹਿ ਜਾਓ ਤੇ ਉੱਠੋ ਹੀ ਨਾ। ਫੇਰ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਨਹੀਂ, ਇਲਾਕਾ ਮੱਲਣ ਦੀ ਗੱਲ ਨਹੀਂ, ਇੱਥੇ ਅਸੀਂ ਕੁਝ ਸਮਾਂ ਆਰਾਮ ਕਰਾਂਗੇ, ਭਜਨ ਕਰਾਂਗੇ ਤੇ ਇੱਥੋਂ ਚਲੇ ਜਾਵਾਂਗੇ। ਜੇ ਤੈਨੂੰ ਲੱਗਦਾ ਹੈ ਤੇਰੇ ਟਿੱਲੇ ਤੇ ਅਸੀਂ ਪੱਕੇ ਤੌਰ ਤੇ ਟਿਕਾਣਾ ਲਾਉਣਾ, ਤੇਰੇ ਟਿੱਲੇ ਨਾਲ ਮਹਾਰਾਜ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ। ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਨਾ ਨਾ ਮਹਾਰਾਜ, ਇੱਥੇ ਨਹੀਂ ਬਹਿਣਾ, ਇਹ ਮੇਰਾ ਅਸਥਾਨ ਆ, ਇੱਥੋਂ ਤੁਸੀਂ ਚਲੇ ਜਾਓ। ਤੇ ਇਹ ਮੈਂ ਆਪਣੇ ਇਲਾਕੇ ਵਿੱਚ ਇਹ ਜਿਹੜਾ ਸਾਜ਼ ਆ, ਇਹ ਰਬਾਬ ਆ, ਇਹ ਵਜਾਉਣ ਨਹੀਂ ਦੇਣੀ। ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ ਰਬਾਬ ਵਜਾਓ, ਤੁਸੀਂ ਡਰੋ ਨਾ। ਹੁਣ ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ, ਬਾਬਾ ਬੁੱਢਣ ਸ਼ਾਹ ਜੀ ਫਿਰ ਕਹਿੰਦੇ ਆ, ਭਾਈ ਤੁਹਾਨੂੰ ਸਮਝ ਨਹੀਂ, ਰਬਾਬ ਤੂੰ ਫਿਰ ਵਜਾਉਣ ਲੱਗ ਪਿਆ, ਇੱਥੇ ਬੈਠੇ ਹੋ ਤੁਸੀਂ ਹਾਲੇ ਤੱਕ ਤੁਹਾਨੂੰ ਪਤਾ ਨਹੀਂ ਇੱਥੇ ਇਲਾਕੇ ਵਿੱਚ ਮੇਰਾ ਰਾਜ ਆ, ਆਸੇ-ਪਾਸੇ ਦੇ ਲੋਕ ਸਾਰੇ ਮੇਰਾ ਕਿਹਾ ਮੰਨਦੇ ਆ, ਤੇ ਜੇ ਤੁਸੀਂ ਆਰਾਮ ਕਰਨਾ, ਜੇ ਤੁਸੀਂ ਆ ਰਬਾਬ ਵਜਾਉਣੀ ਆ, ਅੱਗੇ ਚੱਲ ਕੇ ਵਜਾ ਲਓ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੂੰ ਆਖਿਆ, ਇੱਥੋਂ ਚਲੇ ਜਾਓ। ਮਹਾਰਾਜ ਕਹਿੰਦੇ ਜੇ ਨਾ ਜਾਈਏ ਫੇਰ? ਕਹਿਣ ਲੱਗਾ ਜੇ ਨਾ ਗਏ ਚੇਤੇ ਰੱਖਿਓ, ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਹੋਇਆ, ਆਉਣ ਵਾਲਾ, ਉਹਨੇ ਪੁੱਛਣਾ ਨਹੀਂ ਤੁਹਾਨੂੰ, ਆਉਂਦੇ ਹੀ ਤੁਹਾਨੂੰ ਖਾ ਜੂਗਾ। ਗੁਰੂ ਪਾਤਸ਼ਾਹ ਜੀ ਮੁਸਕਰਾਏ ਤੇ ਕਹਿਣ ਲੱਗੇ, ਪਹਿਲਾਂ ਤਾਂ ਹੋ ਸਕਦਾ ਜੇ ਤੁਸੀਂ ਸਾਨੂੰ ਹੋਰ ਕਹਿੰਦੇ ਅਸੀਂ ਇੱਥੋਂ ਚਲੇ ਜਾਂਦੇ, ਪਰ ਹੁਣ ਤੁਸੀਂ ਸਾਨੂੰ ਸ਼ੇਰ ਦਾ ਡਰਾਵਾ ਦੇ ਰਹੇ ਹੋ, ਕਹਿੰਦੇ ਹੋ ਸ਼ੇਰ ਆਊਗਾ ਤੇ ਸਾਨੂੰ ਖਾ ਜੂਗਾ। ਗੁਰੂ ਜੀ ਕਹਿੰਦੇ ਅਸੀਂ ਇੱਥੇ ਹੀ ਬੈਠੇ ਹਾਂ, ਨਹੀਂ ਜਾਂਦੇ ਕਿਧਰੇ ਵੀ, ਆ ਲੈਣ ਦੇ ਆਪਣੇ ਸ਼ੇਰ ਨੂੰ, ਤੇਰਾ ਹੁਣ ਸ਼ੇਰ ਵੇਖ ਕੇ ਹੀ ਜਾਵਾਂਗੇ। ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਫਕੀਰ ਜੀ ਮੈਂ ਝੂਠ ਨਹੀਂ ਬੋਲਦਾ। ਕਹਿੰਦੇ ਕੋਈ ਗੱਲ ਨਹੀਂ ਸਤਿਗੁਰੂ ਜੀ, ਅਸੀਂ ਇੱਥੇ ਬੈਠੇ ਹਾਂ। ਕਿਉਂਕਿ ਭਾਈ ਮਰਦਾਨਾ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਰਬਾਬ ਹੀ ਵਜਾਉਣੀ ਆ, ਕਿਤੇ ਅੱਗੇ ਜਾ ਕੇ ਵਜਾ ਲੈਂਦੇ ਹਾਂ, ਬੇਗਾਨਾ ਦੇਸ਼ ਆ, ਆਪਾਂ ਇੱਥੇ ਇਲਾਕੇ ਵਿੱਚ ਆਏ ਹਾਂ, ਜੇ ਸਾਨੂੰ ਕੋਈ ਸ਼ੇਰ ਖਾ ਗਿਆ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਤੇ ਘਰ ਵਿੱਚ ਕਿਸੇ ਨੇ ਖਬਰ ਵੀ ਨਹੀਂ ਭੇਜਣੀ ਵੀ ਕਿੱਧਰ ਗਿਆ ਸਰੀਰ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ ਫਿਕਰ ਨਾ ਕਰੋ, ਉਹ ਸਤ ਕਰਤਾਰ ਭਲੀ ਕਰੇਗਾ, ਜੋ ਹੋਵੇਗਾ ਚੰਗਾ ਹੀ ਹੋਵੇਗਾ। ਫਿਰ ਭਾਈ ਮਰਦਾਨਾ ਜੀ ਕੁਝ ਸੋਚਣ ਲੱਗੇ ਤੇ ਮਹਾਰਾਜ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਕਿਤੇ ਫਕੀਰ ਸਾਡੇ ਨਾਲ ਕੋਈ ਮਜ਼ਾਕ ਤਾਂ ਨਹੀਂ ਕਰ ਰਿਹਾ ਇਹ ਪੀਰ, ਕਿਉਂਕਿ ਸ਼ੇਰ ਬੱਕਰੀਆਂ ਕਿਵੇਂ ਚਾਰ ਸਕਦਾ? ਸੱਚੇ ਪਾਤਸ਼ਾਹ ਸ਼ੇਰ ਤਾਂ ਬੱਕਰੀਆਂ ਨੂੰ ਖਾ ਜਾਂਦਾ, ਉਹ ਤਾਂ ਉਹਨਾਂ ਦਾ ਸ਼ਿਕਾਰ ਕਰਦਾ, ਜੰਗਲ ਦਾ ਰਾਜਾ ਹੁੰਦਾ। ਉਸ ਵਕਤ ਮਹਾਰਾਜ ਕਹਿਣ ਲੱਗੇ, ਨਹੀਂ ਇਹ ਮਜ਼ਾਕ ਨਹੀਂ ਕਰਦਾ। ਭਾਈ ਮਰਦਾਨਾ ਜੀ, ਬੁੱਢਣ ਸ਼ਾਹ ਇਹ ਕੋਈ ਆਮ ਫਕੀਰ ਨਹੀਂ ਹੈਗਾ, ਇਹ ਗੱਲ ਨਾ ਸਮਝੋ, ਇਹਨੇ ਰਿੱਧੀਆਂ ਸਿੱਧੀਆਂ ਕਮਾਈਆਂ ਹੋਈਆਂ ਨੇ, ਆਪਣੇ ਹੱਥ ਵਿੱਚ ਕੀਤੀਆਂ ਨੇ, ਮੈਨੂੰ ਵੀ ਪਤਾ ਸ਼ੇਰ ਬੱਕਰੀਆਂ ਚਾਰਦਾ ਨਹੀਂ ਬੱਕਰੀਆਂ ਖਾਂਦਾ, ਪਰ ਇਹਦਾ ਸ਼ੇਰ ਕਰਾਮਾਤੀ ਆ, ਬੱਕਰੀਆਂ ਚਾਰਦਾ ਵੀ ਆ ਤੇ ਉਹਨਾਂ ਦੀ ਦੇਖ ਰੇਖ ਵੀ ਕਰਦਾ। ਤੇ ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਪੀਰ ਹੁੰਦੇ ਆ ਜਦੋਂ ਤਪ ਕਰਦੇ ਆ, ਜਾਪ ਕਰਦੇ ਆ, ਇਹ ਆਪਣੇ ਕੰਮ ਫਿਰ ਕਰਾਮਾਤ ਦੇ ਨਾਲ ਕਰਵਾਉਂਦੇ ਆ, ਫਿਰ ਕੁਦਰਤ ਕਾਦਰ ਉਹ ਸਾਰੇ ਇਹਨਾਂ ਦੀ ਆ ਕੇ ਮਦਦ ਕਰਦੇ ਆ। ਇਸ ਕਰਕੇ ਕਹਿੰਦੇ ਭਾਈ ਮਰਦਾਨਾ ਜੀ ਹੁਣ ਤੁਸੀਂ ਫਿਕਰ ਨਾ ਕਰੋ, ਰਬਾਬ ਵਜਾਓ, ਬਾਣੀ ਆਈ ਹੈ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਤੇ ਜਦੋਂ ਰਬਾਬ ਵਜਾਉਂਦੇ ਨੇ ਤਾਂ ਮਹਾਰਾਜ ਹੁਣ ਧਿਆਨ 'ਚ ਬੈਠੇ ਆ।
ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਆ, ਇੱਕਦਮ ਉਹਨਾਂ ਨੂੰ ਬੱਕਰੀਆਂ ਨਜ਼ਰ ਆਈਆਂ ਨੇ ਤੇ ਭਾਈ ਮਰਦਾਨਾ ਜੀ ਨੇ ਉਸੇ ਵਕਤ ਮਹਾਰਾਜ ਨੂੰ ਆਖਿਆ ਕਿ ਮੈਨੂੰ ਤਾਂ ਲੱਗਦਾ ਸੀ ਉਹ ਬੁੱਢਣ ਸ਼ਾਹ ਫਕੀਰ ਸਾਨੂੰ ਝੂਠ ਬੋਲ ਰਿਹਾ ਕਿਤੇ, ਪਰ ਉਹ ਦੇਖੋ ਮਹਾਰਾਜ, ਸ਼ੇਰ ਬੱਕਰੀਆਂ ਚਾਰਦਾ ਪਿਆ, ਅੱਗੇ ਅੱਗੇ ਬੱਕਰੀਆਂ ਆ ਰਹੀਆਂ ਨੇ, ਪਿੱਛੇ ਪਿੱਛੇ ਸ਼ੇਰ ਆ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਤੇ ਇਹ ਨਾ ਹੋਵੇ ਕਿ ਇਹ ਸ਼ੇਰ ਸਾਨੂੰ ਆ ਕੇ ਖਾ ਜਾਵੇ। ਹੁਣ ਭਾਈ ਮਰਦਾਨਾ ਜੀ ਉਹਨਾਂ ਨੇ ਰਬਾਬ ਵਜਾਉਣੀ ਬੰਦ ਕੀਤੀ ਆ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ, ਗੁਰੂ ਸਾਹਿਬ ਜੀ, ਇਹ ਸ਼ੇਰ ਤੋਂ ਮੈਨੂੰ ਬੜਾ ਡਰ ਲੱਗ ਰਿਹਾ। ਮਹਾਰਾਜ ਕਹਿੰਦੇ, ਭਾਈ ਸਾਹਿਬ ਜੀ, ਤੁਸੀਂ ਰਬਾਬ ਵਜਾਉਣੀ ਬੰਦ ਨਾ ਕਰੋ, ਤੁਸੀਂ ਤਾਂ ਭਾਈ ਮਰਦਾਨਾ ਜੀ ਸਤ ਕਰਤਾਰ ਨੂੰ ਚੇਤੇ ਕਰੋ, ਆਪੇ ਉਹ ਸਾਡੇ ਕਾਰਜ ਰਾਸ ਕਰੇਗਾ ਤੇ ਇਹ ਸ਼ੇਰ ਤੋਂ ਸਾਡੀ ਰੱਖਿਆ ਕਰੇਗਾ। ਹੁਣ ਸ਼ੇਰ ਨੇੜੇ ਆ ਰਿਹਾ ਤੇ ਬਾਬਾ ਬੁੱਢਣ ਸ਼ਾਹ ਫਕੀਰ ਕਹਿਣ ਲੱਗੇ, ਦੇਖੋ ਹਜੇ ਵੀ ਤੁਹਾਡੇ ਕੋਲ ਸਮਾਂ ਹੈ, ਇਹ ਸ਼ੇਰ ਮੇਰੇ ਵੱਸ 'ਚ ਆ, ਜੋ ਮੈਂ ਕਹਿਣਾ ਉਵੇਂ ਹੀ ਕਰਦਾ, ਜੇ ਤੁਸੀਂ ਕਹੋ ਤੇ ਮੈਨੂੰ ਰੋਕ ਦਿੰਨਾ, ਨਹੀਂ ਵੇਖ ਲਓ ਤੁਹਾਨੂੰ ਦੋਵਾਂ ਨੂੰ ਖਾ ਜੂਗਾ। ਮਹਾਰਾਜ ਕਹਿੰਦੇ, ਸਾਨੂੰ ਕੋਈ ਫਿਕਰ ਨਹੀਂ, ਤੂੰ ਇਹਨੂੰ ਨੇੜੇ ਆਉਣ ਦੇ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਰਹਿਣ ਦਿੰਨੇ ਆ ਰਬਾਬ ਵਜਾਉਣ ਨੂੰ, ਇਹ ਸ਼ੇਰ ਆਏਗਾ ਤੇ ਸਾਨੂੰ ਖਾ ਜਾਏਗਾ, ਇੱਥੇ ਦਾ ਕਿਸੇ ਨੇ ਸਾਨੂੰ ਪੁੱਛਣਾ ਤੱਕ ਵੀ ਨਹੀਂ। ਮਹਾਰਾਜ ਮੈਨੂੰ ਡਰ ਬਹੁਤ ਲੱਗਦਾ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆਂ ਸ਼ੇਰ ਨੂੰ ਨੇੜੇ ਤਾਂ ਆ ਲੈਣ ਦੇ, ਫਿਰ ਦੇਖੀ ਤੂੰ ਕਲਾ ਕਿਵੇਂ ਵਰਤਦੀ ਆ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਕਰਤਾਰ ਦੇ ਰੰਗ ਤੂੰ ਵੇਖਦਾ ਰਹਿ, ਜਿਹੜੇ ਸਾਧੂਆਂ ਨੂੰ ਮਾਰਦੇ ਆ ਉਹ ਆਪੇ ਹੀ ਮਰ ਜਾਂਦੇ ਆ। ਤੇ ਜਦੋਂ ਉਹ ਸ਼ੇਰ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਤੇ ਗੁਰਮੁਖ ਪਿਆਰਿਓ, ਬਾਬਾ ਬੁੱਢਣ ਸ਼ਾਹ ਫਕੀਰ ਵੇਖਦਾ ਵੀ ਹੁਣ ਵੀ ਝਪਟ ਮਾਰੇਗਾ, ਇਹਨਾਂ ਦੋਵਾਂ ਨੂੰ ਖਾ ਜਾਏਗਾ, ਪਰ ਉਹਨੇ ਕਿੱਥੇ ਝਪਟ ਮਾਰਨੀ ਸੀ, ਕਿੱਥੇ ਖਾਣਾ ਸੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹ ਸ਼ੇਰ ਨੇ ਮੱਥਾ ਟੇਕਿਆ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਭਾਈ ਮਰਦਾਨਾ ਜੀ ਨੂੰ ਮੱਥਾ ਟੇਕ ਕੇ ਕੋਲ ਬਹਿ ਗਿਆ ਤੇ ਬੁੱਢਣ ਸ਼ਾਹ ਫਕੀਰ ਉਹ ਪੀਰ ਹੈਰਾਨ ਹੋ ਗਿਆ, ਦੇਖ ਕੇ ਸੋਚਦਾ ਆਹ ਕੀ ਹੋ ਗਿਆ, ਸ਼ੇਰ ਨੇ ਤਾਂ ਮੈਨੂੰ ਕਦੇ ਮੱਥਾ ਹੀ ਨਹੀਂ ਟੇਕਿਆ ਅੱਜ ਤੱਕ, ਲੱਗਦਾ ਏ ਮੇਰੇ ਤੇ ਕੋਈ ਵੀ ਤਕੜਾ ਫਕੀਰ ਹੈ, ਕਾਮਲ ਫਕੀਰ ਆ, ਜਿਹਦੇ ਚਰਨਾਂ ਵਿੱਚ ਸ਼ੇਰ ਵੀ ਸਜਦਾ ਕਰਦਾ। ਹੁਣ ਬਾਬਾ ਬੁੱਢਣ ਸ਼ਾਹ ਦੇ ਮਨ ਦੇ ਵਿੱਚ ਇਹ ਗੱਲ ਆਈ ਆ ਕਿ ਮੈਨੂੰ ਐਸੇ ਕਾਮਲ ਫਕੀਰ ਦੀ ਸੇਵਾ ਕਰਨੀ ਚਾਹੀਦੀ ਆ। ਕਟੋਰੇ ਵਿੱਚ ਦੁੱਧ ਪਾਇਆ, ਨਿਮਰਤਾ ਸਹਿਤ ਆ ਕੇ ਬਾਬੇ ਤੋਂ ਮਾਫੀ ਮੰਗੀ ਆ। ਕਹਿਣ ਲੱਗਾ, ਜੀ ਇਹ ਦੁੱਧ ਛਕੋ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ ਮਹਾਰਾਜ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਹੋ ਸਕੇ ਮੈਨੂੰ ਮਾਫ ਕਰ ਦੇਣਾ। ਮੈਂ ਤਾਂ ਤੁਹਾਨੂੰ ਐਵੇਂ ਉਹ ਜਿਹੜੇ ਇੱਥੇ ਪਹਿਲਾਂ ਕੁਝ ਸਾਧੂ ਆਏ ਆ ਭੇਖੀ, ਉਹਨਾਂ ਵਾਂਗ ਹੀ ਜਾਣਿਆ ਸੀ। ਮਹਾਰਾਜ ਮੇਰੇ ਤੇ ਵੀ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲੈ ਕੇ ਆਇਆ, ਮੇਰੀ ਸੇਵਾ ਪ੍ਰਵਾਨ ਕਰੋ, ਇਹ ਦੁੱਧ ਛਕੋ। ਤੇ ਭਾਈ ਮਰਦਾਨਾ ਜੀ ਨੂੰ ਵੀ ਆਖਿਆ, ਇਹਨਾਂ ਨੂੰ ਵੀ ਛਕਾ ਦਿਓ। ਪਰ ਸੱਚੇ ਪਾਤਸ਼ਾਹ ਜੀ ਨੇ ਆਖਿਆ, ਇਹ ਦੁੱਧ ਤਾਂ ਆਪ ਜੀ ਕੋਲ ਪਹਿਲਾਂ ਵੀ ਸੀ ਪੀਰ ਜੀ, ਤੁਸੀਂ ਪਹਿਲਾਂ ਸਾਨੂੰ ਕਿਉਂ ਨਹੀਂ ਛਕਾਇਆ? ਹੁਣ ਅਸੀਂ ਇਹ ਦੁੱਧ ਨਹੀਂ ਛਕਣਾ, ਪਰ ਹਾਂ ਜੇ ਤੁਸੀਂ ਸਾਨੂੰ ਆਉਂਦਿਆਂ ਨੂੰ ਹੀ ਮਹਿਮਾਨ ਨਵਾਜ਼ੀ ਦੇ ਵਜੋਂ ਛਕਾਉਂਦੇ ਤਾਂ ਅਸੀਂ ਤੇਰਾ ਦੁੱਧ ਜ਼ਰੂਰ ਛਕਦੇ, ਪਰ ਹੁਣ ਦੁੱਧ ਛਕਾਉਣਿਆਂ ਨੂੰ ਦੇਰ ਹੋ ਗਈ ਆ ਤੇ ਅਸੀਂ ਦੁੱਧ ਛਕਣ ਲੱਗਿਆਂ ਹੁਣ ਦੇਰ ਲਾਵਾਂਗੇ, ਹੁਣ ਨਹੀਂ ਛਕਣਾ। ਤੇ ਉਹਨੇ ਜਦੋਂ ਬਾਬਾ ਬੁੱਢਣ ਸ਼ਾਹ ਜੀ ਨੇ ਫਿਰ ਬੇਨਤੀ ਕੀਤੀ, ਮਹਾਰਾਜ ਕਿੰਨੀ ਕੁ ਦੇਰ ਲੱਗੇਗੀ ਕਿਤੇ? ਗੁਰੂ ਸਾਹਿਬ ਜੀ ਕਹਿੰਦੇ, ਜੇ ਤੇਰਾ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ, ਤੇ ਮਹਾਰਾਜ ਕਹਿੰਦੇ ਤੇਰਾ ਦੁੱਧ ਅਸੀਂ ਜ਼ਰੂਰ ਛਕਾਂਗੇ, ਪਰ ਹੁਣ ਨਹੀਂ। ਜਦੋਂ ਛੇਵੇਂ ਜਾਮੇ ਵਿੱਚ ਦੁਨੀਆ ਦੇ ਲੋਕਾਂ ਨੂੰ ਤਾਰਨ ਆਵਾਂਗੇ ਉਸ ਵਕਤ ਤੇਰਾ ਦੁੱਧ ਛਕਾਂਗੇ। ਤੇ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਮਹਾਰਾਜ ਇਹ ਕਿਹੜਾ ਜਾਮਾ ਆਪ ਜੀ ਦਾ? ਸੱਚੇ ਪਾਤਸ਼ਾਹ ਜੀ ਕਹਿੰਦੇ ਪਹਿਲਾ ਜਾਮਾ। ਬਾਬਾ ਜੀ ਕਹਿੰਦੇ, ਮਹਾਰਾਜ ਤੁਸੀਂ ਛੇਵੇਂ ਜਾਮੇ 'ਚ ਕਹਿ ਰਹੇ ਹੋ ਛਕਾਂਗੇ, ਤੇ ਮਹਾਰਾਜ ਜੇ ਮੈਂ ਉਦੋਂ ਤੱਕ ਨਾ ਰਿਹਾ, ਤੁਸੀਂ ਤਾਂ ਆ ਜਾਓਗੇ, ਜੇ ਮੇਰਾ ਸਰੀਰ ਨਾ ਰਿਹਾ ਤਾਂ ਫਿਰ ਸਤਿਗੁਰੂ ਜੀ ਮੇਰੀ ਸੇਵਾ ਕਿਵੇਂ ਕਬੂਲ ਹੋਵੇਗੀ? ਗੁਰੂ ਮਹਾਰਾਜ ਕਹਿਣ ਲੱਗੇ, ਜਦੋਂ ਤੱਕ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਤੇਰੇ ਪਾਸੋਂ ਦੁੱਧ ਨਹੀਂ ਛਕਦੇ, ਯਾਦ ਰੱਖਣਾ ਪੀਰ ਜੀ, ਓਨਾ ਚਿਰ ਤੈਨੂੰ ਮੌਤ ਨਹੀਂ ਆਵੇਗੀ। ਬਾਬਾ ਬੁੱਢਣ ਸ਼ਾਹ ਜੀ ਨੇ ਸੱਤ ਬਚਨ ਆਖਿਆ। ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗੇ, ਪਰ ਮਹਾਰਾਜ ਆਹ ਜਿਹੜਾ ਮੈਂ ਦੁੱਧ ਲੈ ਕੇ ਆਇਆ ਸੀ ਇਹ ਤਾਂ ਖਰਾਬ ਹੋ ਜਾਵੇਗਾ ਉਦੋਂ ਤੱਕ, ਮੈਂ ਉਦੋਂ ਤੱਕ ਇਹ ਦੁੱਧ ਨੂੰ ਕਿਵੇਂ ਲੈ ਕੇ ਆਉਂਗਾ? ਮਹਾਰਾਜ ਕਹਿੰਦੇ, ਪਹਿਲਾ ਬਚਨ ਸੀ ਤੇਰੇ ਮੌਤ ਨੇੜੇ ਨਹੀਂ ਆਊਗੀ, ਤੂੰ ਮਰੇਗਾ ਨਹੀਂ। ਦੂਜਾ ਬਚਨ ਸਾਡਾ ਯਾਦ ਰੱਖਣਾ, ਇਹ ਦੁੱਧ ਨੂੰ ਇੱਕ ਟੋਆ ਪੁੱਟ ਕੇ ਉਹਦੇ ਵਿੱਚ ਦੱਬ ਦੇਣਾ, ਜਦੋਂ ਛੇਵੇਂ ਜਾਮੇ ਵਿੱਚ ਆਵਾਂਗੇ ਉੱਥੋਂ ਹੀ ਇਹ ਦੁੱਧ ਕਢਵਾ ਕੇ ਤੇਰੇ ਪਾਸੋਂ ਛਕਾਂਗੇ, ਤੇਰਾ ਦੁੱਧ ਵੀ ਨਹੀਂ ਖਰਾਬ ਹੋਵੇਗਾ। ਬਾਬਾ ਬੁੱਢਣ ਸ਼ਾਹ ਜੀ ਇਹ ਸਭ ਬਚਨ ਸੁਣ ਕੇ ਮਹਾਰਾਜ ਅੱਗੇ ਹੱਥ ਜੋੜੇ ਆ ਤੇ ਸਤਿਗੁਰੂ ਜੀ ਨੇ ਇਸ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਉੱਪਰ ਅਪਾਰ ਬਖਸ਼ਿਸ਼ ਕੀਤੀ ਹੈ। ਗੁਰਮੁਖ ਪਿਆਰਿਓ, ਤੇ ਮਹਾਰਾਜ ਦੇ ਬਚਨ ਸੱਚੇ ਹੋਏ। ਗੁਰੂ ਜੀ ਜਦੋਂ ਜੋਤੀ ਜੋਤ ਸਮਾਏ ਆ, ਉਸ ਤੋਂ ਬਾਅਦ ਛੇਵੇਂ ਜਾਮੇ ਵਿੱਚ ਮਹਾਰਾਜ ਜੀ ਆਏ ਆ। ਉਦੋਂ ਫਿਰ ਨਾਲ ਭਾਈ ਗੁਰਦਿੱਤਾ ਜੀ ਸਨ, ਸਤਿਗੁਰੂ ਮਹਾਰਾਜ ਜੀ ਦੇ ਸੁਪੁੱਤਰ। ਤੇ ਗੁਰਮੁਖ ਪਿਆਰਿਓ, ਬਾਬਾ ਬੁੱਢਣ ਸ਼ਾਹ ਦੀ ਇੱਛਾ ਪੂਰੀ ਕੀਤੀ ਸੀ, ਆਖਿਆ ਸੀ ਲਿਆਓ ਸਾਨੂੰ ਦੁੱਧ ਛਕਾਓ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸਿਰਫ ਇਕੱਲੇ ਬਚਨ ਹੀ ਨਹੀਂ ਸੀ ਕਰਦੇ, ਉਹਨਾਂ ਬਚਨਾਂ ਨੂੰ ਨਿਭਾਉਂਦੇ ਵੀ ਸੀ। ਪਹਿਲੇ ਜਾਮੇ ਵਿੱਚ ਜਾ ਕੇ ਕੀਤੇ ਬਚਨ ਛੇਵੇਂ ਜਾਮੇ ਵਿੱਚ ਜਾ ਕੇ ਪੂਰੇ ਕੀਤੇ ਆ ਤੇ ਬਾਬਾ ਬੁੱਢਣ ਸ਼ਾਹ ਜੀ ਦੇ ਕੋਲੋਂ ਦੁੱਧ ਛਕਿਆ ਸੀ। ਸੰਗਤ ਜੀ, ਮਹਾਰਾਜ ਬੜੇ ਫਕੀਰਾਂ ਨੂੰ ਮਿਲੇ ਆ ਗੁਰੂ ਮਹਾਰਾਜ। ਉਹਨਾਂ ਵਿੱਚੋਂ ਇਹ ਫਕੀਰ ਬਾਬਾ ਬੁੱਢਣ ਸ਼ਾਹ ਜੀ ਕਰਾਮਾਤੀ ਫਕੀਰ ਸੀ, ਜਿਨ੍ਹਾਂ ਦੀਆਂ ਬੱਕਰੀਆਂ ਸ਼ੇਰ ਚਰਾ ਕੇ ਲਿਆਉਂਦਾ ਸੀ। ਤੇ ਜਦੋਂ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੀਰਤਪੁਰ ਸਾਹਿਬ ਆਏ ਆ, ਕਈ ਇਤਿਹਾਸਕਾਰ ਕਹਿੰਦੇ ਆ ਕਿ ਬਾਬਾ ਗੁਰਦਿੱਤਾ ਜੀ, ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨਾਲ ਮਿਲਦਾ ਸੀ। ਇਸ ਕਰਕੇ ਬਾਬਾ ਬੁੱਢਣ ਸ਼ਾਹ ਜੀ ਨੇ ਉਹਨਾਂ ਦੇ ਜਦੋਂ ਦਰਸ਼ਨ ਕੀਤੇ ਆ, ਉਹਨਾਂ ਨੂੰ ਇਹ ਦੁੱਧ ਛਕਾਇਆ। ਤੇ ਜਦੋਂ ਬਾਬਾ ਗੁਰਦਿੱਤਾ ਜੀ ਨੇ ਇਹ ਦੁੱਧ ਛਕ ਲਿਆ ਸੰਗਤ ਜੀ, ਉਸ ਵਕਤ ਬਾਬਾ ਬੁੱਢਣ ਸ਼ਾਹ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਉਹ ਵੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹ ਸੇਵਾ ਕਰਕੇ ਉਹਨਾਂ ਨੇ ਜੀਵਨ ਮੁਕਤ ਪਦਵੀ ਪਾਈ ਆ ਤੇ ਮੁਕਤ ਹੋ ਗਏ ਐਸੇ ਪੀਰ। ਅੱਜ ਉੱਥੇ ਦੁਨੀਆ ਦੇ ਲੋਕ ਜਾ ਕੇ ਨਤਮਸਤਕ ਹੁੰਦੇ ਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।